ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੇ, ਪਰਤੱਖ ਗੁਰੂ ਨਿਸਤਾਰ। ਕੱਲ੍ਹ ਰੋਜ਼ ਪਿਆਰੀ ਸਾਧ ਸੰਗਤ, ਆਪ ਜੀ ਨੇ ਬਚਨ ਸਰਵਣ ਕੀਤੇ ਸਨ। ਪੰਚਮ ਪਿਤਾ ਨੇ ਭਾਈ ਬਹਿਲੋ ਜੀ ਨੂੰ ਪ੍ਰਸੰਨ ਹੋ ਕੇ ਬ੍ਰਹਮ ਗਿਆਨੀ ਦੀ ਪਦਵੀ ਪ੍ਰਾਪਤ ਹੋਈ। ਸੋ ਅੱਜ ਭਾਈ ਬੁੱਧੂ, ਭਾਈ ਬੁੱਧੂ, ਪਿਆਰੀ ਸਾਧ ਸੰਗਤ, ਲਾਹੌਰ ਦੇ ਰਹਿਣ ਵਾਲੇ ਸਨ। ਭਾਈ ਬੁੱਧੂ ਗੁਰੂ ਘਰ ਦਾ ਸ਼ਰਧਾਲੂ, ਇੱਕ ਸ਼ਰਧਾਲੂ ਸਿੱਖ ਸੀ, ਪਿਆਰੀ ਸਾਧ ਸੰਗਤ। ਬਹੁਤ ਸ਼ਰਧਾਲੂ ਸਿੱਖ ਸੀ ਭਾਈ ਬੁੱਧੂ। ਇੱਕ ਵਾਰ ਜਦ ਗੁਰੂ ਜੀ ਲਾਹੌਰ ਗਏ ਨਾ ਪਿਆਰਿਓ, ਇਹ ਲਾਹੌਰ ਦਾ ਰਹਿਣ ਵਾਲਾ ਸੀ ਪਿਆਰੀ ਸਾਧ ਸੰਗਤ। ਜਦੋਂ ਮਹਾਰਾਜ ਜੀ ਲਾਹੌਰ ਗਏ ਤਾਂ ਬੁੱਧੂ ਨੇ ਗੁਰੂ ਜੀ ਨਾਲ ਕੁਝ ਸਿੱਖਾਂ ਨੂੰ ਪ੍ਰਸ਼ਾਦ ਵਰਜਿਆ। ਜਦ ਲੰਗਰ ਵਰਤ ਚੁੱਕਾ ਸੀ ਨਾ ਪਿਆਰੀ ਸਾਧ ਸੰਗਤ ਜੀ, ਲੰਗਰ ਸਿੱਖ ਸੰਗਤਾਂ ਛਕ ਕੇ ਤ੍ਰਿਪਤ ਹੋ ਗਈਆਂ, ਤਾਂ ਪਿੱਛੋਂ ਇੱਕ ਹੋਰ ਸਿੱਖ ਜਿਹੜਾ ਗੁਰੂ ਜੀ ਨਾਲ ਪੰਗਤ ਵਿੱਚ ਸ਼ਾਮਲ ਨਹੀਂ ਸੀ ਹੋ ਸਕਿਆ, ਪ੍ਰਸ਼ਾਦਾ ਛਕਣ ਆ ਗਿਆ। ਕਿਉਂਕਿ ਪਹਿਲਾਂ ਸੰਗਤ ਛਕ ਚੁੱਕੀ ਸੀ, ਉਹ ਬਾਅਦ ਵਿੱਚ ਆਇਆ। ਗੁਰੂ ਜੀ ਦੀ ਪੰਗਤ ਸੰਗਤ ਵਿੱਚ ਬੈਠ ਕੇ ਉਹ ਪ੍ਰਸ਼ਾਦਾ ਨਹੀਂ ਛਕ ਸਕਿਆ ਸੀ, ਉਹ ਬਾਅਦ ਵਿੱਚ ਛਕਣ ਵਾਸਤੇ ਆਇਆ। ਜਦੋਂ ਉਹ ਬਾਅਦ ਵਿੱਚ ਆ ਕੇ ਬੈਠਾ ਤੇ ਉਸ ਨੂੰ ਬੁੱਧੂ ਦੇ ਆਦਮੀਆਂ ਨੇ ਅੰਦਰ ਨਾ ਜਾਣ ਦਿੱਤਾ।
ਉਸਨੇ ਬਾਹਰ ਖੜੇ ਹੋ ਕੇ ਜਦ ਅੰਦਰੋਂ ਇਹ ਅਰਦਾਸ ਸੁਣੀ ਕਿ ਬੁੱਧੂ ਨੇ ਸੰਗਤਾਂ ਨੂੰ ਭੋਜਨ ਛਕਾ ਕੇ ਪ੍ਰਸੰਨ ਕੀਤਾ ਹੈ, ਇਸ ਦਾ ਦਾਵਾ ਪੱਕਾ, ਇਸ ਦਾ ਜਿਹੜਾ ਆਵਾ ਹੈ ਨਾ, ਪੱਕਾ ਨਿਕਲੇ, ਪੱਕਾ ਪੱਕਾ ਨਿਕਲੇਗਾ। ਐਸਾ ਕੁਛ ਕਰਨ ਵਾਸਤੇ ਬੁੱਧੂ ਭੱਠੇ ਦੇ ਉੱਤੇ ਭੱਠਾ ਚਲਾਉਂਦਾ ਸੀ ਤੇ ਆਵਾ ਲਾਇਆ ਹੋਇਆ ਸੀ, ਇੱਟਾਂ ਪੱਕਣ ਵਾਸਤੇ ਲਾਈਆਂ ਹੋਈਆਂ ਸੀ। ਕਹਿੰਦੇ ਸੰਗਤ ਨੂੰ ਭੋਜਨ ਛਕਾ ਕੇ ਪ੍ਰਸੰਨ ਕੀਤਾ, ਇਸ ਦਾ ਆਵਾ ਪੱਕਾ ਨਿਕਲੇ, ਇਹ ਅਰਦਾਸ ਕੀਤੀ ਸੀ। ਤਾਂ ਸਿੱਖ ਸੰਗਤ ਨੇ ਇਸ ਦਾ ਨਾਮ ਇਸ ਸਿੱਖ ਨੇ, ਜਿਸ ਦਾ ਨਾਮ ਸੀ ਲੱਖੂ, ਪਿਆਰੀ ਸਾਧ ਸੰਗਤ ਜੀ, ਜਿਹੜਾ ਇਹ ਲੰਗਰ ਛਕਣ ਬਾਅਦ ਵਿੱਚ ਆਇਆ ਨਾ, ਇਸ ਸੇਵਕ ਦਾ ਨਾਂ ਸੀ, ਪਿਆਰੀ ਸਾਧ ਸੰਗਤ ਜੀ, ਲੱਖੂ ਸੀ। ਉੱਚੀ ਉੱਚੀ ਕਹਿਣ ਲੱਗ ਪਿਆ ਬਾਹਰੋਂ, ਲੰਗਰ ਨਹੀਂ ਛਕਾਇਆ ਨਾ, ਅੰਦਰ ਨਹੀਂ ਜਾਣ ਦਿੱਤਾ ਉਹਨੂੰ ਭਾਈ ਬੁੱਧੂ ਨੇ। ਉੱਚੀ ਉੱਚੀ ਕਿਹਾ, ਬੁੱਧੂ ਦਾ ਆਵਾ ਕੱਚਾ ਰਹੇ। ਅੰਦਰ ਅਰਦਾਸ ਹੋਈ ਸੀਗੀ ਕਿ ਬੁੱਧੂ ਦਾ ਆਵਾ ਪੱਕਾ ਨਿਕਲੇ। ਤਾਂ ਲੱਖੂ ਨੂੰ ਇਸ ਬੁੱਧੂ ਦੇ ਜਿਹੜੇ ਸੀਗੇ ਅੱਗੇ ਕਾਮੇ, ਉਹਨਾਂ ਨੇ ਲੰਗਰ ਛਕਣ ਨਹੀਂ ਦਿੱਤਾ। ਤਾਂ ਬਾਹਰੋਂ ਉੱਚੀ ਉੱਚੀ ਆਵਾਜ਼ ਵਿੱਚ ਕਹਿਣ ਲੱਗਾ ਕਿ ਬੁੱਧੂ ਦਾ ਆਵਾ ਕੱਚਾ ਰਹੇ। ਉਹਨੇ ਅਰਦਾਸ ਕਰ ਦਿੱਤੀ ਲੱਖੂ ਨੇ ਕਿ ਭਾਈ ਮੈਨੂੰ ਲੰਗਰ ਨਹੀਂ ਛਕਾਇਆ ਮਹਾਰਾਜ ਇਸ ਨੇ, ਇਹਦਾ ਆਵਾ ਕੱਚਾ ਹੀ ਰਵੇ। ਉਪਰੰਤ ਦੂਸਰੇ ਦਿਨ ਜਦ ਬੁੱਧੂ ਨੇ ਆਵੇ ਵਿੱਚੋਂ ਇੱਟਾਂ ਕੱਢ ਕੇ ਵੇਖੀਆਂ ਤਾਂ ਸਭ ਕੱਚੀਆਂ ਪਿੱਲੀਆਂ ਰਹਿ ਗਈਆਂ, ਪਿਆਰੀ ਸਾਧ, ਕੱਚੀਆਂ ਪਿੱਲੀਆਂ ਰਹਿ ਗਈਆਂ ਇੱਟਾਂ ਸਾਰੀਆਂ। ਗੁਰੂ ਨੇ ਆਪਣੇ ਸੇਵਕ ਦੀ ਅਰਦਾਸ ਕਿੰਨੀ ਨੇੜੇ ਹੋ ਕੇ ਸੁਣੀ। ਇਹ ਵੇਖ ਕੇ ਬੁੱਧੂ ਬੜਾ ਘਬਰਾਇਆ ਅਤੇ ਗੁਰੂ ਜੀ ਪਾਸ ਹਾਜ਼ਰ ਹੋ ਕੇ ਦੱਸਿਆ ਕਿ ਮਹਾਰਾਜ, ਮੇਰਾ ਆਵਾ ਕੱਚਾ ਹੀ ਰਹਿ ਗਿਆ ਹੈ।
ਤੁਸੀਂ ਬਚਨ ਕੀਤਾ ਸੀ ਕਿ ਪੱਕਾ ਨਿਕਲੇਗਾ, ਇਹ ਤਾਂ ਕੱਚਾ ਹੀ ਰਹਿ ਗਿਆ। ਹੁਣ ਕੀ ਕਰਾਂ ਮੈਂ? ਇਸ ਦਾ ਕੀ ਕਾਰਨ ਹੈ? ਗੁਰੂ ਜੀ ਕਹਿੰਦੇ, ਤੂੰ ਕਿਸੇ ਲੋੜਵੰਦ ਸਿੱਖ ਨੂੰ ਉਸ ਦਿਨ ਭੋਜਨ ਨਹੀਂ ਦਿੱਤਾ। ਉਹਨੂੰ ਬਹੁਤ ਲੋੜ ਸੀ ਭੋਜਨ ਦੀ, ਪਰ ਤੂੰ ਛਕਾਇਆ ਨਹੀਂ ਉਹਨੂੰ। ਤੂੰ ਛਕਾਇਆ ਨਹੀਂ ਹੋਣਾ ਉਹਨੂੰ। ਬੁੱਧੂ ਨੇ ਕਿਹਾ, ਮਹਾਰਾਜ, ਇੱਕ ਸਿੱਖ ਉਸ ਸਮੇਂ ਆਇਆ ਸੀ ਜਦੋਂ ਸੰਗਤ ਪ੍ਰਸ਼ਾਦ ਛਕ ਚੁੱਕੀ ਸੀ। ਪਿਆਰੀ ਸਾਧ ਸੰਗਤ, ਮਹਾਰਾਜ ਕਹਿੰਦਾ, ਉਦੋਂ ਸਾਰੀ ਸੰਗਤ ਨੇ ਪ੍ਰਸ਼ਾਦਾ ਛਕ ਲਿਆ ਸੀ ਜਦੋਂ ਉਹ ਆਇਆ। ਅਰਦਾਸ ਹੋ ਚੁੱਕੀ ਸੀ। ਉਸਨੇ ਕਿਹਾ ਸੀ ਕਿ ਬੁੱਧੂ ਦਾ ਆਵਾ ਕੱਚਾ ਰਹੇ, ਕਿਉਂਕਿ ਉਹਨੂੰ ਭੋਜਨ ਨਹੀਂ ਪ੍ਰਾਪਤ ਹੋਇਆ, ਭੋਜਨ ਛਕਾਇਆ ਨਹੀਂ। ਕਹਿੰਦੇ ਉਹਨੇ ਕਿਹਾ ਸੀ ਬੁੱਧੂ ਦਾ ਆਵਾ ਕੱਚਾ ਰਵੇ, ਹੋਰ ਕੁਝ ਨਹੀਂ। ਗੁਰੂ ਜੀ ਨੇ ਕਿਹਾ, ਗੁਰੂ ਕੇ ਸਿੱਖਾ, ਗੁਰੂ ਦੇ ਸਿੱਖਾਂ ਦਾ ਬਚਨ ਅਟਲ ਹੁੰਦਾ ਹੈ। ਭਾਈ ਬੁੱਧੂ ਜੀ, ਉਹ ਮੁੜ ਨਹੀਂ ਸਕਦਾ। ਮੇਰੀ ਬਾਂਦੀ ਭਗਤ ਛਡਾਏ, ਬਾਂਦੇ ਭਗਤ ਨਾ ਛੁੱਟੇ ਮੋਹਿ। ਕਹਿੰਦੇ ਮੈਂ ਨਹੀਂ ਛੱਡ ਸਕਦਾ। ਮੇਰੇ ਸਿੱਖ ਦਾ ਬਚਨ ਹੋ ਗਿਆ ਆਵਾ ਕੱਚਾ ਰਹੇ, ਤੇ ਮੈਂ ਉਹਨੂੰ ਪੱਕਾ ਨਹੀਂ ਕਰਦਾ, ਨਾ ਕਰਨਾ ਹੈ, ਨਾ ਕਰ ਸਕਦਾ। ਉਹਦਾ ਬਚਨ ਅਟਲ ਹੈ। ਜੋ ਉਹਨੇ ਅਰਦਾਸ ਕਰਕੇ ਕਿਹਾ ਕਿ ਬੁੱਧੂ ਦਾ ਆਵਾ ਕੱਚਾ ਰਹੇ, ਤੇ ਹੁਣ ਉਹਨੂੰ ਕੋਈ ਪਕਾ ਨਹੀਂ ਸਕਦਾ ਪਿਆਰਿਓ। ਅਟਲ ਬਚਨ ਹੈ। ਉਹ ਮੁੜ ਨਹੀਂ ਸਕਦਾ, ਉਹਦਾ ਬਚਨ ਮੁੜ ਨਹੀਂ ਸਕਦਾ, ਨਾ ਕੋਈ ਮੋੜ ਸਕਦਾ ਉਹਨੂੰ। ਅੱਗੇ ਤੋਂ ਕਦੀ ਐਸਾ ਨਾ ਕਰਨਾ। ਕਿਸੇ ਸੰਗਤ ਵਾਸਤੇ ਲੰਗਰ ਤਿਆਰ ਕਰਕੇ ਕਿਸੇ ਸਿੱਖ ਨੂੰ ਜੋ ਭੋਜਨ ਦੀ ਆਸ ਕਰਕੇ ਆਵੇ, ਉਸ ਨੂੰ ਭੁੱਖਾ ਮੋੜ ਦੇਣਾ, ਐਸਾ ਕਦੀ ਨਾ ਕਰਿਓ, ਕਹਿੰਦਾ ਪਿਆਰਿਓ। ਹੁਣ ਤੂੰ ਗੁਰੂ ਘਰ ਦੀ ਸ਼ਰਨ ਵਿੱਚ ਆ ਗਿਆ। ਹੁਣ ਤੂੰ ਗੁਰੂ ਨਾਨਕ ਦੇ ਘਰ ਵਿੱਚ ਆ ਗਿਆ। ਪੰਚਮ ਪਿਤਾ ਕਹਿੰਦੇ, ਤੂੰ ਹੁਣ ਇਸ ਕਰਕੇ ਚਿੰਤਾ ਨਾ ਕਰ ਬੁੱਧੂ, ਹੁਣ ਤੂੰ ਚਿੰਤਾ ਨਾ ਕਰ, ਤੇਰਾ ਕੱਚੀਆਂ ਪਿੱਲੀਆਂ ਇੱਟਾਂ ਪੱਕੀਆਂ ਦੇ ਭਾਉ ਵਿਕ ਜਾਣਗੀਆਂ, ਤੈਨੂੰ ਘਾਟਾ ਨਹੀਂ ਹੁੰਦਾ। ਪਰ ਅੱਗੇ ਤੋਂ ਕਿਸੇ ਨੂੰ ਲੰਗਰ ਛਕਾਏ ਬਗੈਰ ਜਾਣ ਨਾ ਦੇਈਂ।
ਲੰਗਰ ਛਕਾ ਕੇ ਭੇਜੀਂ। ਹੁਣ ਜਿਹੜੀਆਂ ਤੂੰ ਗੁਰੂ ਸ਼ਰਨ ਵਿੱਚ ਆ ਗਿਆ ਨਾ, ਹੁਣ ਤੇਰੀਆਂ ਕੱਚੀਆਂ ਪਿੱਲੀਆਂ ਇੱਟਾਂ ਜਿਹੜੀਆਂ ਨਾ, ਇਹ ਹੁਣ ਤੇਰੀਆਂ ਇੱਟਾਂ ਪੱਕੀਆਂ ਦੇ ਭਾਅ ਵਿਕ ਜਾਊਗੀਆਂ, ਪਰ ਇਹਨਾਂ ਨੂੰ ਮੈਂ ਪੱਕੀਆਂ ਨਹੀਂ ਕਰ ਸਕਦਾ, ਕਿਉਂਕਿ ਮੇਰੇ ਅਨੰਨ ਸੇਵਕ ਦਾ ਇਹ ਬਚਨ ਹੋ ਗਿਆ ਕਿ ਬੁੱਧੂ ਦਾ ਆਵਾ ਕੱਚਾ ਰਹੇ ਤੇ ਮੈਂ ਉਹਨੂੰ ਪੱਕਾ ਨਹੀਂ ਕਰ ਸਕਦਾ, ਪਰ ਇੰਨਾ ਜ਼ਰੂਰ ਗੁਰੂ ਸ਼ਰਨ ਵਿੱਚ ਆ ਗਿਆ ਹੁਣ ਤੂੰ, ਇੰਨਾ ਕਰ ਦੂੰਗਾ ਵੀ ਤੇਰੀ ਕਮਾਈ 'ਚ ਘਾਟਾ ਨਹੀਂ ਪਊਗਾ, ਇਹ ਤੇਰੀਆਂ ਪੱਕੀਆਂ ਦੇ ਬਰਾਬਰ ਹੀ ਵਿਕ ਜਾਣਗੀਆਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਿੱਖਾਂ ਦੀ ਸੇਵਾ ਕਰਦੇ ਰਹਿਣਾ ਭਾਈ ਬੁੱਧੂ, ਸੇਵਾ ਨਾ ਬੰਦ ਕਰੀਂ, ਸੇਵਾ ਕਰੀ ਜਾਈਂ। ਗੁਰੂ ਜੀ ਦਾ ਬਚਨ ਮੰਨ ਕੇ ਬੁੱਧੂ ਨੇ ਧੀਰਜ ਆ ਗਈ। ਉਪਰੰਤ ਕਾਰਨ ਐਸਾ ਬਣਿਆ ਕਿ ਬਹੁਤ ਬਾਰਿਸ਼ਾਂ ਹੋਈਆਂ ਉਦੋਂ, ਝੜੀਆਂ ਲੱਗ ਗਈਆਂ, ਬਾਰਿਸ਼ਾਂ ਇੰਨੀਆਂ ਹੁੰਦੀਆਂ ਸੀ ਉਦੋਂ, ਹੋਰ ਜ਼ਿਆਦਾ ਹੋਈ। ਹੋਣ ਕਰਕੇ ਹੋਰ ਕੋਈ ਆਵਾ ਤਿਆਰ ਨਾ ਹੋ ਸਕਿਆ ਅਤੇ ਸ਼ਾਹੀ ਠੇਕੇਦਾਰਾਂ ਨੇ ਸ਼ਾਹੀ ਕਿਲ੍ਹੇ ਦੀਆਂ ਨੀਹਾਂ ਭਰਨੀਆਂ ਸਨ। ਪਿਆਰੀ ਸਾਧ ਸੰਗਤ, ਮਹਾਰਾਜ ਨੇ ਐਸਾ ਕੌਤਕ ਵਰਤਾਇਆ, ਨੀਹਾਂ ਭਰਨੀਆਂ ਸਨ, ਇਸ ਕਰਕੇ ਉਹਨਾਂ ਨੇ ਬੁੱਧੂ ਦੀਆਂ ਪਿੱਲੀਆਂ ਇੱਟਾਂ ਹੀ ਪੱਕੀਆਂ ਦੇ ਭਾਅ ਲੈ ਕੇ ਕਿਲ੍ਹੇ ਦੀਆਂ ਨੀਹਾਂ ਭਰ ਦਿੱਤੀਆਂ। ਇਸ ਤਰ੍ਹਾਂ ਗੁਰੂ ਜੀ ਨੇ ਆਪਣੇ ਸਿੱਖ ਭਾਈ ਲੱਖੂ ਦੀ ਪੈਜ ਵੀ ਰੱਖ ਲਈ ਤੇ ਬੁੱਧੂ ਸ਼ਾਹ ਦੀਆਂ ਇੱਟਾਂ ਵੀ ਪੱਕੀਆਂ ਦੇ ਬਰਾਬਰ ਵਿਕ ਗਈਆਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸੋ ਇਸ ਤਰ੍ਹਾਂ ਗੁਰੂ ਆਪਣੇ ਬੱਚਿਆਂ ਵਾਸਤੇ ਉਹਨਾਂ ਦੇ ਬਚਨ ਖਾਲੀ ਨਹੀਂ ਜਾਣ ਦਿੰਦਾ। ਜਿਹੜੇ ਪਾਠ ਪੂਜਾ ਅੰਮ੍ਰਿਤ ਵੇਲੇ ਕਦੀ ਵੈਸੇ ਮਾੜਾ ਅਸਾਂ ਕਿਸੇ ਨੂੰ ਬੋਲਣਾ ਨਹੀਂ, ਜਿੰਨੀ ਵੀ ਭਗਤੀ ਕਰ ਲਈਏ, ਮਹਾਰਾਜ ਕਹਿੰਦੇ ਨੂੰ ਕਿਸੇ ਨੂੰ ਮੰਦਾ ਨਾ ਬੋਲੀਂ ਕਿਸੇ ਨੂੰ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਕੌੜਾ ਬੋਲ ਨਾ ਜਾਣੇ, ਔਗਣ ਕੋ ਨਾ ਪਛਾਣੇ। ਐਸਾ ਪ੍ਰਭੂ ਹੈ ਸਾਡਾ। ਮਿੱਠ ਬੋਲੜਾ ਜੀ, ਹਰ ਸੱਜਣ ਸੁਆਮੀ ਮੋਰਾ। ਮਹਾਰਾਜ ਕਹਿੰਦੇ ਭਈ ਹਰ ਵੇਲੇ ਮਿੱਠਾ ਬੋਲਿਆ ਕਰੋ, ਚੰਗਾ ਸੋਚਿਆ ਕਰੋ, ਚੰਗੀ ਭਾਖਿਆ ਮੂੰਹ ਚੋਂ ਕੱਢਿਆ ਕਰੋ, ਹਰ ਇੱਕ ਵਾਸਤੇ ਭਲਾ ਮੰਗਿਆ ਕਰੋ। ਤੇ ਪਾਤਸ਼ਾਹ ਕਹਿੰਦੇ ਫਿਰ ਸਾਡਾ ਵੀ ਭਲਾ ਹੋ ਜਾਂਦਾ ਹੈ। ਤੇ ਮਹਾਰਾਜ ਆਪਣੇ ਸੇਵਕ ਦੀ ਜੋ ਬਚਨ ਹਨ ਨਾ, ਵਿਅਰਥ ਨਹੀਂ ਜਾਣ ਦਿੰਦੇ। ਕਿਤੇ ਉਹਦੇ ਸੇਵਕਾਂ ਨੂੰ ਦੁਖੀ ਨਾ ਕਰਿਓ, ਕਿਤੇ ਉਹਦੇ ਸੇਵਕਾਂ ਨੂੰ ਪਰੇਸ਼ਾਨ ਨਾ ਕਰਿਓ।
ਸੋ ਪਿਆਰੀ ਸਾਧ ਸੰਗਤ, ਇਸ ਤਰ੍ਹਾਂ ਕਰਕੇ ਭਾਈ ਬੁੱਧੂ ਦੀ ਸਾਖੀ ਸਾਨੂੰ ਸਿੱਖਿਆ ਦਿੰਦੀ ਹੈ ਭਾਈ, ਕਿਸੇ ਦਾ ਮਾੜਾ ਨਹੀਂ ਕਰਨਾ, ਆਏ ਨੂੰ ਮੋੜਨਾ ਨਹੀਂ, ਸੇਵਾ ਕਰਨੀ ਹੈ, ਲੰਗਰ ਛਕਾਣਾ ਹੈ। ਲੰਗਰ ਚੱਲਦਾ ਹੈ ਤਾਂ ਕਿਸੇ ਨੂੰ ਦਬਕੇ ਨਹੀਂ ਮਾਰਨੇ, ਪ੍ਰਸ਼ਾਦ ਵਰਤਾ ਰਿਹਾ ਤਾਂ ਕਿਸੇ ਨੂੰ ਦਬਕੇ ਨਹੀਂ ਮਾਰਨੇ, ਪਿਆਰ ਦੇ ਨਾਲ, ਪ੍ਰੇਮ ਨਾਲ, ਵਾਹਿਗੁਰੂ ਜੀ ਲਓ, ਵਾਹਿਗੁਰੂ ਜੀ ਛਕੋ, ਇਸ ਤਰ੍ਹਾਂ ਕਰਕੇ ਸੇਵਾ ਕਰਨੀ ਹੈ। ਸੋ ਇੱਥੇ ਹੀ ਖਿਮਾ ਦੇ ਜਾਚਕ ਹਾਂ ਪਿਆਰੀ ਸਾਧ ਸੰਗਤ। ਸੋ ਆਓ ਆਪਾਂ ਫਤਿਹ ਗਜਾਣੀ ਹੈ ਹੁਣ। ਉਸ ਤੋਂ ਪਹਿਲਾਂ ਇੱਕ ਬੇਨਤੀ ਦਾਸਾਂ ਨੇ ਕਰਨੀ ਆਪ ਦੇ ਚਰਨਾਂ ਵਿੱਚ। ਸਬਸਕ੍ਰਾਈਬ ਜਿੰਨਾ ਵੱਧ ਤੋਂ ਵੱਧ ਕਰ ਸਕਦੇ ਹੋ ਨਾ ਕਰੋ ਮੇਰੇ ਪਿਆਰਿਓ। ਤੇ ਇਹਦੇ ਨਾਲ ਇਹ ਸਮਝ ਲਓ ਵੀ ਸਾਡਾ ਮਿਲਾਪ ਹੀ ਹੁੰਦਾ। ਆਏ ਮਿਲ ਗੁਰ ਸਿੱਖ ਆਏ ਮਿਲ, ਤੂੰ ਮੇਰੇ ਗੁਰ ਕੇ ਪਿਆਰੇ। ਜਦੋਂ ਸਬਸਕ੍ਰਾਈਬ ਕਰੋਗੇ ਤੇ ਤੁਹਾਡਾ ਸਾਡਾ ਮੇਲ ਪਿਆਰ ਹੋਰ ਵਧੂਗਾ, ਹੋਰ ਵਧੂਗਾ, ਹੋਰ ਵਧੂਗਾ। ਅਸੀਂ ਵੀ ਮਹਾਰਾਜ ਦੇ ਨਵੇਂ ਨਵੇਂ ਸੇਵਕਾਂ ਦੀਆਂ, ਜਿੱਥੇ ਜਿੱਥੇ ਮਹਾਰਾਜ ਗਏ, ਉਹ ਕਹਾਣੀਆਂ, ਬਾਣੀਆਂ, ਪੁੱਤ ਸਪੁੱਤਕ ਰਹਿਣ ਦੇ ਮੁੱਖ ਵਾਕਾਂ ਅਨੁਸਾਰ ਕਰਾਂਗੇ। ਸੋ ਆਓ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।